ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ, ਗੁਰੂ ਸਤਿਕਾਰੀ ਸਾਧ ਸੰਗਤ ਜੀਓ, ਆਪ ਬਹੁਤ ਵਡਭਾਗਿਓ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ। ਅੱਜ ਦੇ ਪਾਵਨ ਸ਼ਬਦ ਵਿੱਚ ਧਨਾਸਰੀ ਮਹੱਲਾ ਨੌਵਾਂ ਸਾਹਿਬ ਕਹਿੰਦੇ ਨੇ, ਘਰ ਛੱਡ ਕੇ ਤੂੰ ਕਿੱਥੇ ਭਟਕਦਾ ਫਿਰਦਾ ਹੈ? ਆਪਦੇ ਘਰ ਨੂੰ ਛੱਡ ਕੇ ਤੂੰ ਰੱਬ ਨੂੰ ਲੱਭਣ ਵਾਸਤੇ ਜੰਗਲਾਂ 'ਚ ਵੀ ਜਾਂਦਾ, ਡੇਰਿਆਂ 'ਚ ਵੀ ਜਾਂਦਾ, ਦਰ ਦਰ ਤੇ ਸੁੱਖ ਲੈਣ ਵਾਸਤੇ ਤੁਰਿਆ ਫਿਰਦਾ। ਤੈਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ ਸੀ, ਕਿਉਂਕਿ ਪਰਮਾਤਮਾ ਤਾਂ ਤੇਰੇ ਘਰ ਦੇ ਵਿੱਚ ਹੀ ਬੈਠਾ ਹੈ। ਪਰਮਾਤਮਾ ਤੈਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ, ਪਰਮਾਤਮਾ ਦੂਰ ਨਹੀਂ। ਸਾਹਿਬ ਗੁਰੂ ਤੇਗ ਬਹਾਦਰ ਕਿਰਪਾ ਕਰਦੇ ਨੇ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਸਤਿਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਪਰਮਾਤਮਾ ਨੂੰ ਲੱਭਣ ਵਾਸਤੇ ਤੂੰ ਜੰਗਲਾਂ 'ਚ ਜਾਂਦਾ, ਜੰਗਲਾਂ ਦੇ ਵਿੱਚ ਜਾ ਕੇ ਪਰਮਾਤਮਾ ਨੂੰ ਜਾ ਕੇ ਵੱਡੇ ਵੱਡੇ ਤੀਰਥਾਂ ਤੇ ਜਾਂਦਾ ਵੀ ਉੱਥੇ ਮੈਨੂੰ ਪਰਮਾਤਮਾ ਲੱਭ ਜੂਗਾ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਪਰਮਾਤਮਾ ਤਾਂ ਤੇਰੇ ਵਿੱਚ ਹੀ ਬੈਠਾ ਹੈ, ਤੋਹੀ ਸੰਗ ਤੇਰੇ ਵਿੱਚ ਬੈਠ, ਸਰਬ ਨਿਵਾਸੀ, ਉਹ ਤਾਂ ਸਾਰਿਆਂ ਦੇ ਵਿੱਚ ਨਿਵਾਸ ਕਰੀ ਬੈਠਾ ਹੈ। ਸਾਹਿਬ ਕਿਰਪਾ ਕਰਦੇ ਨੇ ਕਿ ਪਰਮਾਤਮਾ ਤੇਰੇ ਤੋਂ ਵੱਖਰਾ ਨਹੀਂ ਹੈ ਭਾਈ, ਤੂੰ ਆਪਣੇ ਅੰਦਰ ਨੂੰ ਖੋਜ। ਹੁਣ ਕਹਿਣ ਲੱਗੇ, ਇੱਕ ਬੀਬੀ ਦੀ ਕੋਈ ਮੋਹਰ ਡਿੱਗ ਪਈ, ਉਹ ਬਾਹਰ ਰਾਤ ਨੂੰ ਲਾਈਟ ਜਗੀ ਜਾਂਦੀ ਸੀ ਗਲੀ 'ਚ, ਉੱਥੇ ਜਾ ਕੇ ਲੱਭੀ ਜਾਵੇ। ਕੋਈ ਰਾਤ ਨੂੰ ਮੁੰਡੇ ਆਏ, ਕਹਿਣ ਲੱਗੇ ਮਾਤਾ ਇੱਥੇ ਕਿਵੇਂ ਬੈਠੀ ਰੇਤਾ ਛਾਣੀ ਜਾਂਦੀ ਹੈ? ਉਹ ਕਹਿੰਦੀ ਮੇਰੀ ਮੋਹਰ ਡਿੱਗ ਪਈ। ਉਹ ਕਹਿੰਦੇ ਕਿੱਥੇ ਡਿੱਗੀ ਹੈ? ਕਹਿੰਦੀ ਘਰੇ ਡਿੱਗੀ ਹੈ। ਤੇ ਕਹਿੰਦੀ ਮੈਂ ਕਿਹਾ ਚੱਲ ਇੱਥੇ ਚਾਨਣ ਹੈ, ਇੱਥੇ ਲੱਭ ਲੈਂਦੇ ਹਾਂ। ਉਹ ਕਹਿਣ ਲੱਗਿਆ ਮਾਤਾ ਚਾਨਣ ਤਾਂ ਹੈ, ਪਰ ਜਿੱਥੇ ਤੇਰੀ ਚੀਜ਼ ਡਿੱਗੀ ਆ ਉੱਥੋਂ ਲੱਭ, ਉੱਥੋਂ ਲੱਭੂਗੀ। ਤੇ ਸੋ ਪਰਮਾਤਮਾ ਸੀ ਲੱਭਣਾ ਤਾਂ ਅੰਦਰ ਨੂੰ ਸੀ, ਖੋਜਣਾ ਤਾਂ ਆਤਮਾ ਨੂੰ ਸੀ, ਅਸੀਂ ਦੁਨੀਆ ਖੋਜਦੇ ਫਿਰਦੇ ਹਾਂ। ਸੋ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਨੇ, ਪੁੱਪ ਮੱਧ ਜਿਉ ਬਾਸ ਬਸਤ ਹੈ, ਮੁਕਰ ਮੈਂ ਜੈਸੇ ਛਾਈ। ਕਹਿਣ ਲੱਗੇ ਗੁਲਾਬ ਦੇ ਫੁੱਲ ਦੇ ਵਿੱਚ ਜਾਂ ਹੋਰ ਫੁੱਲਾਂ ਦੇ ਵਿੱਚ ਮਹਿਕ ਵਸਦੀ ਹੈ। ਜੇ ਕੋਈ ਉਸ ਫੁੱਲ ਨੂੰ ਪੁੱਛੇ ਵੀ ਇਹ ਮਹਿਕ ਕਿੱਥੇ ਹੈ, ਤੇ ਫੁੱਲ ਕੀ ਕਹੇਗਾ ਕਿ ਫੁੱਲ ਕਹਿੰਦਾ ਕਿ ਮਹਿਕ ਮੇਰੇ ਰੋਮ ਰੋਮ ਵਿੱਚ ਰਮੀ ਹੋਈ ਹੈ। ਇਸੇ ਤਰ੍ਹਾਂ ਪਰਮਾਤਮਾ ਜਿਹੜਾ ਬੰਦੇ ਦੇ ਰੋਮ ਰੋਮ ਵਿੱਚ ਰਮਿਆ ਹੋਇਆ ਹੈ, ਬੰਦੇ ਦੇ ਰੋਮ। ਤਾਂ ਹੀ ਬਗਦਾਦ ਵਿੱਚ ਗੁਰੂ ਨਾਨਕ ਪਾਤਸ਼ਾਹ ਨੂੰ ਦਸਤਗੀਰ ਨੇ ਪੁੱਛਿਆ ਸੀ ਨਾ ਕਿ ਪਰਮਾਤਮਾ ਬੰਦੇ ਦੇ ਕਿੱਥੇ ਰਹਿੰਦਾ?
ਸਰੀਰ ਦੇ। ਤੇ ਮਹਾਰਾਜ ਨੇ ਕਿਹਾ ਸੀ ਇੱਕ ਦੁੱਧ ਦਾ ਗਲਾਸ ਮੰਗਾ। ਉਹਨੇ ਦੁੱਧ ਦਾ ਗਲਾਸ ਮੰਗਾਇਆ। ਮਹਾਰਾਜ ਕਹਿਣ ਲੱਗੇ, ਇਹਦੇ ਵਿੱਚ ਕੁਝ ਦਿਸਦਾ ਤੈਨੂੰ? ਕਹਿਣ ਲੱਗਿਆ, ਨਹੀਂ। ਮਹਾਰਾਜ ਕਹਿੰਦੇ, ਇਹਦੇ ਵਿੱਚ ਘਿਓ ਹੈ। ਉਹ ਕਹਿਣ ਲੱਗਿਆ, ਜੀ ਹਾਂ, ਘਿਓ ਤਾਂ ਹੈ। ਮਹਾਰਾਜ ਕਹਿੰਦੇ, ਫਿਰ ਇਹਨੂੰ ਖੋਜਣ ਵਾਸਤੇ ਵੀ ਜੁਗਤੀ ਦੀ ਲੋੜ ਹੈ। ਹਰ ਕੋਈ ਬੀਬੀ ਦੁੱਧ ਚੋਂ ਘਿਓ ਨਹੀਂ ਕੱਢ ਸਕਦੀ। ਪਹਿਲਾਂ ਤਾਂ ਹਰੇਕ ਨੂੰ ਜਾਗ ਹੀ ਨਹੀਂ ਲਾਉਣਾ ਆਉਂਦਾ, ਫਿਰ ਜਮਾਉਣਾ, ਜਮਾ ਕੇ ਉਹਦੀ ਦਹੀਂ ਬਣੇਗੀ, ਫਿਰ ਰਿੜਕਿਆ ਜਾਏਗਾ। ਸੋ ਮਹਾਰਾਜ ਕਹਿਣ ਲੱਗੇ, ਫਿਰ ਰਿੜਕ ਕੇ ਉਹਦੇ ਚੋਂ ਮੱਖਣ ਨਿਕਲੂ, ਮੱਖਣ ਤੋਂ ਘਿਓ ਬਣੇਗਾ। ਮਹਾਰਾਜ ਕਹਿੰਦੇ, ਦਸਤਗੀਰ, ਜਿਵੇਂ ਦੁੱਧ ਦੇ ਵਿੱਚ ਘਿਓ ਰਹਿੰਦਾ ਨਾ ਰੋਮ ਰੋਮ ਵਿੱਚ, ਐਵੇਂ ਸਰੀਰ ਦੇ ਰੋਮ ਰੋਮ ਵਿੱਚ ਅੱਲਾ ਰਹਿੰਦਾ ਹੈ। ਕੋਈ ਇਹ ਨਹੀਂ ਵੀ ਅੱਲਾ ਇੱਥੇ ਬੈਠਾ ਵੀ ਇੱਥੇ ਸੁਰਤ ਜੋੜੋ, ਜਾਂ ਅੱਲਾ ਇੱਥੇ ਬੈਠਾ ਇੱਥੇ ਸੁਰਤ ਜੋੜੋ। ਨਹੀਂ ਨਹੀਂ, ਉਹ ਸਾਡੇ ਰੋਮ ਰੋਮ ਵਿੱਚ ਰਮਿਆ, ਤਾਂ ਹੀ ਉਹਨੂੰ ਲੋਕ ਰਾਮ ਕਹਿੰਦੇ ਨੇ। ਸੋ ਸਾਹਿਬ ਕਿਰਪਾ ਕਰਦੇ ਨੇ, ਕਹਿਣ ਲੱਗੇ ਮੁੱਕਰ ਮੈਂ ਜੈਸੇ ਛਾਈ, ਜਿਵੇਂ ਮਹਾਰਾਜ ਕਹਿੰਦੇ ਸ਼ੀਸ਼ੇ ਦੇ ਵਿੱਚ ਤੇਰੀ ਫੋਟੋ ਦਿਸਦੀ ਆ, ਜੇ ਤੂੰ ਸ਼ੀਸ਼ੇ 'ਚੋਂ ਆਪਦੀ ਫੋਟੋ ਫੜੇ, ਫੜੀ ਨਹੀਂ ਜਾਣੀ ਕੀ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਹੇ ਬੰਦੇ, ਜਿਵੇਂ ਸ਼ੀਸ਼ੇ ਦੇ ਵਿੱਚ ਤੇਰੀ ਫੋਟੋ ਦਿਸਦੀ ਹੈ ਨਾ, ਉਵੇਂ ਹੀ ਪਰਮਾਤਮਾ ਤੇਰੇ ਵਿੱਚ ਦਿਸਦਾ, ਉਵੇਂ ਤੇਰੇ ਸਰੀਰ ਦੇ ਵਿੱਚ ਪਰਮਾਤਮਾ ਦੀ ਜੋਤ ਹੈ। ਹੁਣ ਕਈ ਕਹਿੰਦੇ ਨੇ ਕਿ ਪਰਮਾਤਮਾ ਬਈ ਜਿਹੜੇ ਲੋਕ ਨਸ਼ੇ ਕਰਦੇ ਨੇ, ਜਿਹੜੇ ਲੋਕ ਸਰੀਰਕ ਕਿਰਿਆ ਵੀ ਨਹੀਂ ਸਾਂਭ ਸਕਦੇ, ਮੁਸ਼ਕ ਮਾਰਦਾ, ਉਹਨਾਂ ਵਿੱਚ ਵੀ ਰੱਬ ਹੈ। ਮਹਾਰਾਜ ਕਹਿਣ ਲੱਗੇ, ਭਾਈ ਉਹਨਾਂ ਵਿੱਚ ਵੀ ਰੱਬ ਹੈ, ਪਰ ਰੱਬ ਨੂੰ ਕੀ ਫਰਕ ਪੈਂਦਾ? ਉਹ ਕਹਿਣ ਲੱਗੇ ਕਿਵੇਂ? ਕਹਿੰਦੇ ਸੂਰਜ ਦੀਆਂ ਕਿਰਨਾਂ ਇੱਕ ਪਾਸੇ ਗੁਲਾਬ ਦੀਆਂ ਤੇ ਸੋਹਣੀਆਂ ਫੁਲਵਾੜੀਆਂ ਤੇ ਵੀ ਉਹਦੀ ਕਿਰਨ ਪੈਂਦੀ ਹੈ, ਦੂਜੇ ਪਾਸੇ ਗੰਦਗੀ ਦਾ ਢੇਰ ਪਿਆ, ਉਹਦੇ ਤੇ ਵੀ ਸੂਰਜ ਦੀ ਕਿਰਨ ਪੈ ਰਹੀ ਹੈ, ਕੀ ਸੂਰਜ ਉਹਦੇ ਨਾਲ ਭਿੱਟਿਆ ਜਾਏਗਾ? ਇਸੇ ਤਰ੍ਹਾਂ ਪਰਮਾਤਮਾ ਸੂਰਜ ਦੀਆਂ ਕਿਰਨਾਂ ਵਾਂਗੂ ਸਭ ਦੇ ਵਿੱਚ ਹੈ, ਪਰ ਉਹ ਅਲੇਪ ਹੈ, ਉਹਨੂੰ ਲੇਪ ਕੋਈ ਨਹੀਂ ਲੱਗਦਾ। ਸਾਹਿਬ ਕਹਿੰਦੇ ਨੇ, ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਭਾਈ। ਵੀ ਇਸੇ ਤਰ੍ਹਾਂ ਪਰਮਾਤਮਾ ਤੁਹਾਡੇ ਘਟ ਦੇ ਵਿੱਚ, ਹਿਰਦੇ ਦੇ ਵਿੱਚ, ਤੁਹਾਡੇ ਸਰੀਰ ਦੇ ਵਿੱਚ ਵਸਦਾ। ਤੁਸੀਂ ਆਪਣੇ ਆਪ ਨੂੰ ਖੋਜੋ ਭਾਈ, ਆਪਣੀ ਆਤਮਾ ਨੂੰ ਖੋਜੋ। ਸਾਹਿਬ ਕਿਰਪਾ ਕਰੇ, ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਸਰੀਰ ਦੇ ਅੰਦਰ ਜਿਹੜਾ ਪਰਮਾਤਮਾ ਤੁਹਾਡੇ ਅੰਦਰ ਬੈਠਾ ਨਾ, ਬਾਹਰ ਵੀ ਹਰ ਥਾਂ ਤੇ ਉਹੀ ਪਰਮਾਤਮਾ ਹੈ। ਜੋ ਆਤਮਾ ਵਿੱਚ ਹੈ ਉਹੀ ਪਰਮਾਤਮਾ ਬਾਹਰ ਹੈ। ਸਾਹਿਬ ਕਿਰਪਾ ਕਰਦੇ ਨੇ, ਬਾਹਰ ਭੀਤਰ ਇੱਕੋ ਜਾਣੋ, ਇੱਕੋ ਹੀ ਪਰਮਾਤਮਾ ਜਿਹੜਾ ਤੇਰੇ ਅੰਦਰ ਵੀ ਬੈਠਾ ਤੇ ਬਾਹਰ ਜਿਹਨੂੰ ਤੂੰ ਲੱਭਦਾ ਫਿਰਦਾ ਉਹ ਵੀ ਉਹੀ ਆ, ਕੋਈ ਉਹ ਹੋਰ ਨਹੀਂ ਹੈ। ਜਨ ਨਾਨਕ ਬਿਨ ਆਪਾ ਚੀਨੈ, ਮੇਟੇ ਨਾ ਭਰਮ ਕੀ ਕਾਈ। ਸਾਹਿਬ ਕਹਿੰਦੇ ਨੇ, ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਹਨ ਕਹਿਣ ਲੱਗੇ ਵੀ ਆਪਣੇ ਆਪ ਨੂੰ ਖੋਜਣ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਏਗੀ। ਦੁਨੀਆ ਨੂੰ ਖੋਜਣ ਤੇ ਨਾ ਚੜੋ, ਆਪਣੇ ਆਪ ਨੂੰ ਖੋਜੋ, ਆਪ ਆਪਣੇ ਵਿਕਾਰਾਂ ਤੋਂ ਮੁਕਤੀ ਪਾਓ, ਨੇਕ ਕਰਮ ਕਮਾਓ, ਚੰਗੇ ਕਰਮ ਕਮਾਓ। ਮਿਟੇ ਨਾ ਭਰਮ ਕੀ ਕਾਈ। ਕਾਈ ਦਾ ਮਤਲਬ ਕੀ ਹੁੰਦਾ ਹੈ? ਜਿਵੇਂ ਆਪਾਂ ਜਾ ਰਹੇ ਹਾਂ ਔਰ ਕਿਤੇ ਪਾਣੀ ਦਾ ਪ੍ਰਬੰਧ ਨਹੀਂ ਹੈ, ਪਰ ਰਾਹ ਦੇ ਵਿੱਚ ਕੋਈ ਪਾਣੀ ਦਾ ਕੁੰਡ ਆ ਗਿਆ, ਕੋਈ ਪਾਣੀ ਦਾ ਦਰਿਆ ਆ ਗਿਆ, ਪਰ ਆਪਾਂ ਨੂੰ ਪਿਆਸ ਬੜੀ ਲੱਗੀ ਆ, ਪਰ ਉਹਦੇ ਉੱਤੇ ਕਾਈ ਜੰਮੀ ਪਈ ਆ। ਜਿਵੇਂ ਆਪਾਂ ਦੇਖਦੇ ਹਾਂ ਹਰੇਵਾਈ ਜੰਮੀ ਪਈ ਆ। ਜਦੋਂ ਉਸ ਆਪ ਨੂੰ ਦੋਵੇਂ ਹੱਥਾਂ ਨਾਲ ਉਹਨੂੰ ਆਪਾਂ ਕਾਈ ਨੂੰ ਐਂ ਦੂਰ ਕਰ ਦਿੰਦੇ ਹਾਂ, ਦੂਰ ਕਰ ਦਿੰਦੇ ਹਾਂ, ਥੱਲਿਓਂ ਨਿਰਮਲ ਜਲ ਨਿਕਲ ਆਉਂਦਾ, ਆਪਾਂ ਜਲ ਛਕ ਲੈਂਦੇ ਹਾਂ, ਆਪਾਂ ਜਲ ਛਕ ਲੈਂਦੇ ਹਾਂ, ਰੱਜ ਕੇ ਜਲ ਪੀ ਲੈਂਦੇ ਹਾਂ ਤੇ ਆਪਾਂ ਆਪਣੀ ਤ੍ਰਿਪਤੀ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਡੇ ਮਨ ਦੇ ਉੱਤੇ, ਸਾਡੀ ਆਤਮਾ ਦੇ ਉੱਤੇ ਜਿਹੜੀ ਵਿਕਾਰਾਂ ਦੀ ਕਾਈ ਜੰਮੀ ਹੋਈ ਹੈ, ਉਹ ਕਾਈ ਨੂੰ ਪਾਸੇ ਕਰਕੇ ਹੀ ਆਤਮਾ ਦੇ ਵਿੱਚੋਂ ਪਰਮਾਤਮਾ ਦੀ ਪ੍ਰਾਪਤੀ ਹੋਏਗੀ। ਸੋ ਵਿਕਾਰਾਂ ਤੋਂ ਮੁਕਤੀ ਪਾਈਏ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਤਿਆਗੀਏ ਤੇ ਉਸ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਆਪਣਾ ਜਨਮ ਸਵਾਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਸਾਹਿਬ ਖਿਮਾ ਕਰਨ ਦੇ ਯੋਗ ਨੇ। ਅੱਗੇ ਤੋਂ ਸਾਹਿਬ ਗੁਰਮਤਿ ਦੀ ਸੋਝੀ ਬਖਸ਼ਣ, ਸੰਗਤ ਦੀ ਸੇਵਾ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।